ਕਿ ਪੱਤਾ ਪੱਤਾ ਝੜ ਜਾਂਦਾ, ਅੰਦਰੋਂ ਹੁੰਦੇ ਨੇ ਮੁੱਕੇ ਦੋਸਤੋ। ਪੱਤਾ ਪੱਤਾ ਝੜ ਜਾਂਦਾ, ਅੰਦਰੋਂ ਹੁੰਦੇ ਨੇ ਮੁੱਕੇ ਦੋਸਤੋ। ਬਰਸਾਤ ਦੇ ਮੌਸਮ ਵੀ ਉਹ ਰੁੱਖ ਹੇਠਾਂ ਡਿੱਗ ਜਾਂਦੇ ਨੇ, ਜਿਹੜੇ ਜੜ੍ਹਾਂ ਤੋਂ ਹੁੰਦੇ ਨੇ ਸੁੱਕੇ ਦੋਸਤੋ, ਜਿਹੜੇ ਜੜ੍ਹਾਂ ਤੋਂ ਹੁੰਦੇ ਨੇ ਸੁੱਕੇ ਦੋਸਤੋ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਤਨੀਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਰਾਹੋਂ ਰੋਡ ਤੇ ਮੌਜੂਦ ਹਾਂ ਔਰ ਮੈਂ ਜਿਵੇਂ ਗੱਲ ਕੀਤੀ, ਜਿਹੜੇ ਰੁੱਖ ਸੁੱਕ ਜਾਂਦੇ ਆ, ਜਿਹੜੇ ਟਾਹਣੇ ਸੁੱਕ ਜਾਂਦੇ ਆ, ਉਹ ਫਿਰ ਕਈ ਵੇਲੇ ਰਾਹਗੀਰਾਂ ਲਈ ਵੀ ਦਿੱਕਤ ਬਣ ਜਾਂਦੇ ਆ। ਰਾਹੋਂ ਰੋਡ ਤੇ ਮੌਜੂਦ ਆ ਜੀ ਅਸੀਂ ਔਰ ਇਹ ਜਿਹੜਾ ਰੁੱਖ ਆ, ਬਰਸਾਤ ਜਿਹੜੀ ਬਾਰਿਸ਼ ਹੋਈ ਆ ਘੰਟਾ ਕੁ ਪਹਿਲਾਂ, ਜਿਹੜਾ ਤੇਜ਼ ਮੀਂਹ ਝੱਖੜ ਪਿਆ, ਉਹਦੇ ਕਰਕੇ ਜਿਹੜਾ ਇਹਦਾ ਇਹ ਰੁੱਖ ਜਿਹੜਾ ਹੇਠਾਂ ਡਿੱਗ ਜਾਂਦਾ। ਦੱਸਿਆ ਜਾ ਰਿਹਾ ਕਿ ਖੋਖਲਾ ਹੋ ਗਿਆ ਸੀ ਇਹ ਰੁੱਖ ਅੰਦਰੋਂ ਔਰ ਇਹ ਜਿਹੜਾ ਰੁੱਖ ਆ, ਇਹਦੀਆਂ ਟਾਹਣੀਆਂ ਜਿਹੜੀਆਂ ਤੁਸੀਂ ਦੇਖੋ ਕਿ ਇੱਥੇ ਤੱਕ ਆ ਗਈਆਂ ਸੀਗੀਆਂ, ਸੜਕ ਪੂਰੀ ਕਵਰ ਕਰ ਰਹੀ ਸੀਗੀ। ਆਮ ਲੋਕਾਂ ਨੂੰ ਲੰਘਣ ਵਿੱਚ ਦਿੱਕਤ ਪਰੇਸ਼ਾਨੀ ਆ ਰਹੀ ਸੀਗੀ, ਮੰਜ਼ਿਲ ਤੇ ਪਹੁੰਚਣ 'ਚ ਤਕਲੀਫ ਆ ਰਹੀ ਸੀਗੀ। ਹਾਲਾਂਕਿ ਮੁੱਢ ਜਿਹੜਾ ਇਹ ਰੁੱਖ ਦਾ ਉਹ ਪਿੱਛੇ ਹੀ ਰਿਹਾ, ਪਰ ਤਾਰਾਂ ਆਲੇ ਦੁਆਲੇ ਟੁੱਟ ਗਈਆਂ। ਵੀਰ ਬੜੇ ਮਿਹਨਤ ਕਰ ਰਹੇ ਆ ਔਰ ਤੁਸੀਂ ਦੇਖੋ ਕਿ ਇੱਕ ਪਾਸੇ ਪਾਣੀ ਆ, ਉਧਰ ਤਾਰਾਂ ਆ, ਪਰ ਫਿਰ ਵੀ ਆਪਣੀ ਜਾਨ ਤੇ ਖੇਲ ਕੇ ਉਹ ਵੀਰ ਜਿਹੜੇ ਆ ਉਹ ਤਾਰਾਂ ਨੂੰ ਦਰੁਸਤ ਕਰ ਰਹੇ ਆ। ਪਰ ਰੁੱਖ ਵੀ ਕਈ ਸਾਡੀਆਂ ਸਰਕਾਰਾਂ ਵਾਂਗ ਅੰਦਰੋਂ ਖੋਖਲੇ ਹੋ ਗਏ ਆ, ਪਤਾ ਹੀ ਨਹੀਂ ਲੱਗਦਾ, ਮਾੜੀ ਜਿਹੀ ਹਨੇਰੀ ਆਉਂਦੀ ਆ, ਠਾਹ ਕਰਕੇ ਥੱਲੇ ਡਿੱਗ ਜਾਂਦੇ ਆ। ਔਰ ਬਚਾਅ ਹੋ ਗਿਆ ਕਿਉਂਕਿ ਮੋਟਰਸਾਈਕਲ ਕਈ ਇੱਧਰੋਂ ਲੰਘ ਰਹੇ ਸੀ, ਗੱਡੀਆਂ ਕਈ ਲੰਘ ਰਹੀਆਂ ਸੀ। ਜੇ ਮੁੱਢ ਥੋੜਾ ਜਿਹਾ ਅੱਗੇ ਆ ਕੇ ਕਿਸੇ ਮੋਟਰਸਾਈਕਲ, ਗੱਡੀ ਨੂੰ ਜਾਂ ਆਟੋ ਨੂੰ ਆਪਣੀ ਚਪੇਟ 'ਚ ਲੈ ਲੈਂਦਾ ਤਾਂ ਔਖਾ ਹੋ ਜਾਣਾ ਸੀ। ਕੁਝ ਕੁ ਆ ਗੱਡੀਆਂ ਵਾਲੇ ਤੇ ਇੱਥੇ ਬੈਠੇ ਵੀ ਸੀਗੇ, ਤਾਂ ਕਹਿੰਦੇ ਟਾਹਣੇ ਜਿਹੜੇ ਆ ਥੋੜਾ ਜਿਹਾ ਪਰੇ ਡਿੱਗਿਆ, ਨਹੀਂ ਤਾਂ ਸਿਰ ਸੁਰ ਤੋਂ ਵੀ ਬਚ ਸਕਦੇ ਸੀ। ਔਰ ਇੱਕ ਪਾਸੇ ਆ ਪਾਣੀ ਦੇਖ ਲਓ, ਸਾਰੇ ਸ਼ਹਿਰ ਦਾ ਇਹੀ ਹਾਲ ਹੈ, ਏਦਾਂ ਹੀ ਗਲੀਆਂ ਸਾਰੀਆਂ ਭਰੀਆਂ ਪਈਆਂ। ਔਰ ਥੋੜੇ ਦਿਨ ਪਹਿਲਾਂ ਅਸੀਂ ਤੁਹਾਨੂੰ ਕਰਿਆਮ ਰੋਡ ਤੋਂ ਵੀ ਤਸਵੀਰਾਂ ਦਿਖਾਈਆਂ ਸੀਗੀਆਂ ਕਿ ਉਧਰ ਵੀ ਜਿਹੜਾ ਰੁੱਖ ਜਿਹੜਾ ਡਿੱਗ ਗਿਆ ਸੀਗਾ, ਹੁਣ ਇੱਥੇ ਪ੍ਰੋਬਲਮ ਆਈ ਹੈ। ਆ ਬਾਪੂ ਜੀ ਇੱਥੇ ਖੜੇ ਸੀ, ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਇਹ ਕਿੰਨੇ ਕੁ ਵਜੇ ਦਾ ਹਾਦਸਾ ਜੀ? ਮਾੜੇ ਪੱਤਿਆਂ ਤੋਂ ਇੱਧਰ ਆ ਜਾਓ, ਆ ਸਿਹਰਾ ਜਿਹਾ ਬਣ ਗਿਆ।
ਹਜ਼ਾਰ ਇਹ ਮੇਰਾ ਖਿਆਲ ਆ ਮੈਂ ਗੱਡੀ ਭਰੀ ਆ, ਘੰਟਾ ਕੁ ਹੋ ਗਿਆ ਹੁਣ, ਮੇਰੇ ਆਉਣ ਤੋਂ ਪਹਿਲਾਂ ਡਿੱਗਿਆ।
ਤੇ ਪਿੱਛੇ ਕਿੱਦਾਂ ਕੀਤੇ, ਜਿਹੜੀਆਂ ਟਾਹਣੀਆਂ ਟੂਣੀਆਂ ਅੱਗੇ ਆ ਗਈਆਂ ਸੀ ਕਾਫੀ।
ਉਹ ਮੋਹਰੇ ਹੁਣ ਟਰੈਕਟਰ ਨਾਲ ਭੰਨਿਆ ਰੱਸਾ ਪਾ ਕੇ।
ਅੱਛਾ, ਤੇ ਫਿਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਕਿ ਨਹੀਂ ਆਇਆ?
ਹਾਂਜੀ,
ਟ੍ਰੈਫਿਕ ਪੁਲਿਸ ਵਾਲੇ ਆਏ?
ਤੇ ਐਡੀ ਐਡੀ ਛੇਤੀ ਕਿਹੜਾ ਆ ਜਾਊਗਾ ਯਾਰ ਇੱਥੇ? ਆਹੋ ਭਾਈ ਨਾ ਜੇ ਘੰਟਾ ਡਿੱਗੇ ਨੂੰ ਨਹੀਂ ਹੋਇਆ, ਕਿਹੜਾ ਆ ਜਾਊਗਾ?
ਕੋਈ ਨਹੀਂ ਆਇਆ, ਆਪ ਹੀ ਕੀਤਾ ਤਾਂ ਜੋ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਹਨਾ?
ਹਾਂ ਹਾਂ ਜੀ।
ਕੋਈ ਹਾਦਸਾ ਤਾਂ ਨਹੀਂ ਹੋਇਆ, ਕੋਈ ਕਿਸੇ ਦੇ ਸੱਟ ਚੋਟ ਤਾਂ ਨਹੀਂ?
ਨਹੀਂ, ਕੁਛ ਨਹੀਂ ਹੋਇਆ।
ਤਾਂ ਜਿਹੜਾ ਥੋੜੀ ਦੇਰ ਪਹਿਲਾਂ ਮੀਂਹ ਥੋੜਾ ਜਿਹਾ ਪਿਆ, ਉਹਨਾਂ ਹੀ ਕੰਮ ਹੋ ਗਿਆ।
ਆ ਉਹਦੇ ਨਾਲ ਹੋ ਗਿਆ, ਪਹਿਲਾਂ ਹੀ ਸੁੱਕਿਆ ਸੀ ਬਹੁਤ।
ਸੁੱਕਾ ਹੈ ਨਾ, ਖੋਖਲਾ ਸੀ ਥੱਲੇ।
ਹਾਂ ਜੀ।
ਫਿਰ ਤਾਂ ਦੇਖਦੇ ਨਹੀਂ ਮਹਿਕਮੇ ਵਾਲੇ ਵੀ ਆ ਕੇ ਵੀ?
ਇਹ ਮਹਿਕਮੇ ਵਾਲੇ ਤਾਂ ਹੈ ਨਹੀਂ, ਇਹ ਮਾਲਕਾਂ ਦਾ ਕੰਧ ਦੇ ਅੰਦਰ ਆ।
ਅੱਛਾ ਅੱਛਾ, Okay okay okay.
ਹਾਂਜੀ।
ਠੀਕ ਹੈ, ਇਹ ਫਿਰ ਕਿਹੜੀਆਂ ਤਾਰਾਂ ਵਾਲੇ ਆ ਜੀ?
ਇਹ ਨਹੀਂ, ਮੈਂ ਸਾਨੂੰ ਤਾਂ ਪਤਾ ਨਹੀਂ ਕਿਹੜੀਆਂ, ਅਨਪੜ੍ਹ ਬੰਦੇ ਆ ਵੀ ਕਿਹੜੀਆਂ ਤਾਰਾਂ ਇੱਥੇ ਚੱਲਦੀਆਂ ਤੇ ਕਿਹੜਾ ਕੀ ਚੱਲਦਾ ਹੈ।
ਚਲੋ ਤੁਸੀਂ ਫਿਰ ਵੀ ਟ੍ਰੈਫਿਕ ਨਿਰਵਿਘਨ ਚੱਲੇ, ਉਹਦੇ ਲਈ ਰੁੱਖ ਕੱਟ ਕੇ ਇੱਕ ਪਾਸੇ ਦਾ ਕੀਤਾ ਹੀ ਆ, ਮਦਦ ਤਾਂ ਕੀਤੀ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਬਹੁਤ ਸ਼ੁਕਰੀਆ। ਤਾਂ ਤੁਹਾਡਾ ਨਾਂ ਕੀ ਜੀ?
ਕੁਲਵਿੰਦਰ ਸਿੰਘ,
ਕੁਲਵਿੰਦਰ, ਪਿੰਡ ਮੂਸਾ।
ਪਿੰਡ ਮੂਸਾਪੁਰ।
ਗੁੱਸੇ 'ਚ ਬਹੁਤ ਕਹਿੰਦੇ, ਕੀ ਗੱਲ?
ਉਹ ਮੈਂ ਯਾਰ ਜੇ ਗੱਡੀ ਛੱਡਣ ਜਾਣੀ ਆ, ਟਰੈਕਟਰ ਛੱਡ ਕੇ ਜੇ ਦੋ ਆਹ ਗੱਡੀ ਆ ਕੇ ਲੈ ਜਾਣੀ ਆ।
ਟੈਨਸ਼ਨ ਬਹੁਤ ਆ, ਟੈਨਸ਼ਨ ਬਹੁਤ ਹੈ।
ਹਾਂਜੀ।
ਬਾਪੂ ਕੌਨਸ਼ੀਅਸ ਹੋ ਗਿਆ, ਆਫ ਕੈਮਰਾ ਤਾਂ ਹੱਸ ਹੱਸ ਕੇ ਗੱਲਾਂ ਕਰਦਾ ਸੀ, ਆ ਮੰਜਾ ਰੱਖ ਕੇ ਹਟਿਆ ਹੁਣੀ, ਕਹਿੰਦਾ ਵੀ ਯਾਰ ਬੰਦੇ ਨਹੀਂ ਆਏ, ਕਹਿੰਦਾ ਮੀਂਹ ਕਰਕੇ ਗੱਡੀਆਂ ਦੋਏ ਖੜੀਆਂ ਮੇਰੀ ਨਿਗਰਾਨੀ 'ਚ। ਔਰ ਆਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਔਰ ਮੈਂ ਤੁਹਾਨੂੰ ਜਿਵੇਂ ਕਹਿ ਕੇ ਹੀ ਹਟਿਆ ਜੀ ਕਿ ਜਿਹੜੇ ਰੁੱਖ ਸੁੱਕੇ ਹੁੰਦੇ ਆ, ਖੋਖਲੇ ਹੁੰਦੇ ਆ, ਫਿਰ ਉਹ ਜੜ੍ਹਾਂ ਛੱਡ ਜਾਂਦੇ ਆ ਔਰ ਇਦਾਂ ਦਿੱਕਤ ਆ ਜਾਂਦੀ ਹੈ। ਤਾਂ ਕਿਸੇ ਦੇ ਪਲਾਟ ਵਿੱਚ ਵੀ ਆ, ਉਹ ਵੀ ਖਿਆਲ ਕਰਨ, ਔਰ ਜਿਹੜੇ ਜੰਗਲਾਤ ਮਹਿਕਮੇ ਦੇ ਅੰਡਰ ਆਉਂਦੇ ਆ ਉਹ ਵੀ ਜਿਹੜੀ ਨਿਗਰਾਨੀ ਰੱਖਣ ਤਾਂ ਜੋ ਕੋਈ ਵੱਡਾ ਹਾਦਸਾ ਨਾ ਕੱਲ੍ਹ ਨੂੰ ਵਾਪਰ ਜਾਵੇ। ਇੱਥੇ ਤਾਂ ਬਚਾਅ ਹੋ ਗਿਆ। ਔਰ ਰੋਡ ਚੱਲਦਾ ਕਿੰਨਾ? ਹਾਂਜੀ, ਰੋਡ ਚੱਲਦਾ ਬਹੁਤ ਹੈ।
ਰੋਡ ਚੱਲਦਾ ਬਹੁਤ ਹੈ।
ਤਾਂ ਮੂਸਾਪੁਰ ਵਾਲਾ ਬਾਪੂ ਕਹਿੰਦਾ ਰੋਡ ਚੱਲਦਾ ਬਹੁਤ ਹੈ ਔਰ ਹਵਾ ਵੀ ਤੇਜ਼ ਚੱਲੀ ਹੈ, ਹਨੇਰੀ ਝੱਖੜ ਝੁੱਲਾ ਮਾੜਾ ਜਿਹਾ ਆਇਆ ਤੇ ਉਸ ਤੋਂ ਬਾਅਦ ਜਿਹੜੀ ਇਹ ਦਿੱਕਤ ਆ ਗਈ ਸੀ। ਦੇਖੋ ਅਬ ਮੈਂ ਕਹਿੰਦਾ ਪਤਲੀ ਜਿਹੀ ਟਾਹਣੀ ਵੀ ਜੇ ਵੱਜ ਜਵੇ ਅੱਖ ਸਿਰ 'ਚ ਤਾਂ ਔਖਾ ਹੀ ਆ। ਭਾਜੀ ਇਹ ਕਿਹੜੀਆਂ ਤਾਰਾਂ ਇਹ
ਇਹ Net ਦੀਆਂ ਭਾਜੀ।
Net ਦੀਆਂ? ਤੇ ਕਿੰਨੀ ਕੁ ਦੇਰ ਤੱਕ ਚੱਲ ਪਊ ਵਾਈਫਾਈ?
ਹਾਂਜੀ ਹਾਂਜੀ, ਬਸ ਥੋੜੇ ਟਾਈਮ ਚੱਲ ਪੈਣਾ ਜੀ, ਕਰਦੇ ਪਏ ਆ ਜੀ।
ਕਿੰਨੀਆਂ ਕੁ ਖਰਾਬ ਹੋ ਗਈਆਂ?
ਹਾਂਜੀ, ਏਅਰਟੈਲ ਆਪਣੀ ਏਅਰਟੈਲ ਦੀ ਵੱਢ ਹੋ ਗਈ, Net ਪਲੱਸ ਦੀ, ਸਾਰੀਆਂ ਵੱਢ ਹੋ ਗਈਆਂ।
ਅੱਛਾ, ਤੇ ਜੇ ਕਰੰਟ ਕਰੰਟ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਕਰੰਟ ਨਹੀਂ ਹੁੰਦਾ ਜੀ, ਇਹ ਫਾਈਬਰ ਹੁੰਦੀ ਹੈ ਜੀ, ਆਪਟੀਕਲ ਫਾਈਬਰ।
ਓਕੇ, ਮੈਂ ਕਿਹਾ ਜਿੱਦਾਂ ਪਾਣੀ ਆ ਸਾਰਾ, ਕੋਈ ਤੁਹਾਨੂੰ ਤਕਲੀਫ ਨਾ ਨਾ ਆਵੇ।
ਪਾਣੀ ਦਾ ਹੁਣ ਖੜਾ ਹੀ ਆ ਭਾਜੀ।
ਚਲੋ ਤੁਹਾਡੀ ਸਪੀਡ ਠੀਕ ਹੈ, ਛੇਤੀ ਆ ਗਏ।
ਹਾਂਜੀ ਹਾਂਜੀ,
ਤੁਹਾਡੀ ਠੀਕ ਹੈ, Net ਦੀ ਠੀਕ ਹੈ?
Net ਵੀ ਠੀਕ ਆ, ਅਸੀਂ ਵੀ ਠੀਕ ਆ ਭਾਜੀ।
ਚਲੋ ਠੀਕ ਹੈ, ਚਲੋ ਠੀਕ ਹੈ ਜੀ।
ਹਾਂਜੀ।
ਤਾਂ ਬਿਜਲੀ ਦੀਆਂ ਤਾਰਾਂ ਨਹੀਂ ਹੈ, ਇਹ Net ਦੀਆਂ ਤਾਰਾਂ। ਠੀਕ ਹੈ ਜੀ, ਵੀਡੀਓ ਨੂੰ ਕਰੀਏ ਰੈਪ ਅਪ। ਆਪਣਾ ਕੰਮ ਇਨਫੋਰਮੇਸ਼ਨ ਪਹੁੰਚਾਉਣਾ ਹੀ, ਔਰ ਬੇਨਤੀ ਹੈ ਜੰਗਲਾਤ ਮਹਿਕਮੇ ਨੂੰ ਵੀ ਬੇਨਤੀ ਹੈ ਕਿ ਜਿਹੜੇ ਰੁੱਖ, ਨਹੀਂ ਨਹੀਂ ਮੈਂ ਵੈਸੇ ਕਰ ਰਿਹਾ, ਇਹ ਤਾਂ ਪਲਾਟ 'ਚ ਆ, ਪਰ ਕਈ ਥਾਂ ਤੇ ਜਿੱਦਾਂ ਕਰਿਆਮ ਰੋਡ ਸਫੈਦਾ ਡਿੱਗ ਗਿਆ ਸੀਗਾ, ਕਿ ਜਿਹੜੇ ਉਹਨਾਂ ਦੇ ਖੇਤਰ ਹੇਠਾਂ ਆਉਂਦੇ ਆ ਉਹ ਵੀ ਉਹ ਜਰਾ ਖਿਆਲ ਕਰਨ, ਜਿਹੜੇ ਕਿਸੇ ਮਲਕੀਅਤ 'ਚ ਆਉਂਦੇ ਆ ਉਹ ਵੀ ਖਿਆਲ ਕਰਨ। ਜੇ ਉਹਨਾਂ ਰੁੱਖ ਆ, ਆਹ ਮੁੱਢ ਆ ਵੀ ਜੇ ਦਿਖਾਈ ਗੱਡਾ ਦੇਖੋ ਹੈਵੀ ਆ, ਜੇ ਕਿਤੇ ਸੜਕ 'ਚ ਆ ਜਾਂਦਾ ਇਹ ਤਾਂ ਫਿਰ ਟਰੈਕਟਰ ਨਾਲ ਵੀ ਕੱਟ ਨਹੀਂ ਸੀ ਹੋਣਾ। ਔਰ ਆਪ ਸਾਨੂੰ ਖਿਆਲ ਕਰਨਾ ਚਾਹੀਦਾ।
ਔਰ ਜਿਹੜੇ ਹੋਰ ਵੀ ਸੜਕਾਂ ਤੇ ਜਾਂ ਆਲੇ ਦੁਆਲੇ ਤੁਹਾਨੂੰ ਨਜ਼ਰ ਆਉਂਦੇ, ਜ਼ਰੂਰ ਤੁਸੀਂ ਜੰਗਲਾਤ ਮਹਿਕਮੇ ਨੂੰ ਦੱਸੋ। ਔਰ ਕਿਸੇ ਪਲਾਟ 'ਚ ਵੀ ਉਹ ਵੀ ਜੰਗਲਾਤ ਮਹਿਕਮੇ ਨੂੰ ਇਨਫੋਰਮ ਕਰੋ, ਕਿਉਂਕਿ ਜੇ ਸੁੱਕਾ ਰੁੱਖ ਵੀ ਉਹਨੂੰ ਕੱਟਣਾ ਜਾਂ ਉਹਦਾ ਕੋਈ ਬੰਦੋਬਸਤ ਵੀ ਕਰਨਾ ਤਾਂ ਪਰਮਿਸ਼ਨ ਤਾਂ ਲੈਣੀ ਪੈਣੀ ਹੈ ਨਾ। ਇਸ ਕਰਕੇ ਹੁਣ ਹਨੇਰੀ ਝੱਖੜ ਝੁੱਲੇ ਕਰਕੇ, ਕਿਉਂਕਿ ਹੁਣ ਹੋਰ ਖੁਸ਼ਕੀ ਹੋ ਜਾਣੀ ਆ। ਆ ਬਾਰਿਸ਼ ਪੈਣ ਤੋਂ ਜਦੋਂ ਖੁਸ਼ਕ ਹੋ ਜਾਂਦਾ ਮੌਸਮ ਤੇ ਜਿਹੜੇ ਸੁੱਕੇ ਹੁੰਦੇ ਆ ਉਹਨਾਂ ਤੇ ਹੋਰ ਪ੍ਰੋਬਲਮ ਆਉਂਦੀ ਆ, ਉਹ ਹੋਰ ਬੇਰੁਖੀ ਜੀ ਹੋ ਜਾਂਦੀ ਆ। ਇਸ ਕਰਕੇ ਸਾਰੇ ਦੇ ਬਚਾਅ 'ਚ ਹੀ ਬਚਾਅ ਆ। ਤੁਸੀਂ ਵੀ ਜ਼ਰਾ ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿ ਆਲੇ ਦੁਆਲੇ ਕੋਈ ਰੁੱਖ ਸੁੱਕਾ ਆ, ਕੋਈ ਰੁੱਖ ਸੁੱਕਾ ਆ, ਖੋਖਲਾ ਹੋ ਗਿਆ ਆ, ਮਾੜਾ ਜਿਹਾ ਇਨਫੋਰਮ ਕਰ ਦਿਓ ਜੰਗਲਾਤ ਮਹਿਕਮੇ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਰਹੋਗੇ। ਧੰਨਵਾਦ।